Punjab ਵਿੱਚ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਲਗਾਤਾਰ Punjab Police ਵੱਲੋਂ ਆਪਰੇਸ਼ਨ ਚਲਾਏ ਜਾ ਰਹੇ ਹਨ, ਜਿਸ ਤਹਿਤ ਅੱਜ fatehgarh sahib ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਦੇ ਹੋਟਸਪੋਟ ਇਲਾਕਿਆਂ ਦੇ ਵਿੱਚ ਡੀਆਈਜੀ ਰੋਪੜ ਰੇਂਜ ਨੀਲਾਂਬਰੀ ਜਗਦਲੇ ਦੀ ਅਗਵਾਈ ਦੇ ਵਿੱਚ SSP Ravjot Grewal ਅਤੇ ਐਸਪੀ ਰਾਕੇਸ਼ ਯਾਦਵ ਦੀ ਨਿਗਰਾਨੀ ਦੇ ਵਿੱਚ ਜ਼ਿਲ੍ਹਾ ਪੁਲਿਸ ਵੱਲੋਂ CASO ਆਪਰੇਸ਼ਨ ਚਲਾਇਆ ਗਿਆ। ਇਸ ਆਪਰੇਸ਼ਨ ਦਰਮਿਆਨ ਨਸ਼ਾ ਤਸਕਰੀ ਕਰਨ ਵਾਲੇ ਅਤੇ ਸ਼ੱਕੀ ਲੋਕਾਂ ਦੇ ਘਰ ਦੀ ਬਰੀਕੀ ਦੇ ਨਾਲ ਚੈਕਿੰਗ ਵੀ ਕੀਤੀ ਗਈ। ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਡੀਆਈਜੀ ਨੀਲਾਂਬਰੀ ਜਗਦਲੇ ਨੇ ਘਰ ਘਰ ਜਾ ਕੇ ਲੋਕਾਂ ਨੂੰ ਨਸ਼ਾ ਪ੍ਰਤੀ ਜਾਗਰੂਕ ਕਰਦਿਆਂ ਹੋਇਆਂ ਸਹਿਯੋਗ ਦੀ ਅਪੀਲ ਕਰਦੇ ਹੋਏ ਕਿਹਾ ਕਿ ਜੇਕਰ ਉਹਨਾਂ ਦੇ ਆਸ-ਪਾਸ ਕੋਈ ਵਿਅਕਤੀ ਨਸ਼ਾ ਕਰਦਾ ਹੈ ਜਾਂ ਵੇਚਦਾ ਹੈ ਦਿਖਾਈ ਦਿੱਤਾ ਹੈ, ਤਾਂ ਉਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ। ਸੂਚਨਾ ਦੇਣ ਵਾਲੇ ਦਾ ਨਾਂ ਗੁਪਤ ਰੱਖਿਆ ਜਾਵੇਗਾ। ਇਸ ਮੌਕੇ ਡੀਆਈਜੀ ਰੋਪੜ ਰੇਂਜ ਨੀਲਾਂਬਰੀ ਜਗਦਲੇ ਨੇ ਕਿਹਾ ਕਿ ਮੰਡੀ ਗੋਬਿੰਦਗੜ੍ਹ ਦੇ ਸੰਤ ਨਗਰ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਦਰਮਿਆਨ ਜਿੱਥੇ 500 ਦੇ ਕਰੀਬ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਗਏ, ਉੱਥੇ ਹੀ ਹੈਰੋਇਨ ਅਤੇ ਹੋਰ ਨਸ਼ੀਲੇ ਪਦਾਰਥ ਸਣੇ 1.25 ਲੱਖ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਗਈ। ਇਸ ਮੌਕੇ 4 ਮਾਮਲੇ ਦਰਜ ਕੀਤੇ ਗਏ ਅਤੇ 5 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਨੀਲੰਬਰੀ ਜਗਦਲੇ ਨੇ ਅੱਗੇ ਕਿਹਾ ਕਿ ਪੁਲਿਸ ਵੱਲੋਂ ਚਲਾਏ ਜਾ ਰਹੇ ਇਸ ਅਭਿਆਨ ਦੇ ਤਹਿਤ 3 ਜ਼ਿਲ੍ਹਿਆਂ ਦੇ ਕਰੀਬ ਨਸ਼ੇ ਦੇ 32 ਵੱਡੇ ਸਪਲਾਇਰਾਂ ਨੂੰ ਫੜਿਆ ਗਿਆ ਹੈ ਅਤੇ ਕਰੀਬ 27 ਕਰੋੜ ਦੀ ਪ੍ਰਾਪਰਟੀ ਵੀ ਫਰੀਜ਼ ਕੀਤੀ ਜਾ ਚੁੱਕੀ ਹੈ। ਉੱਥੇ ਹੀ ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ ਵਿੱਦਿਅਕ ਅਦਾਰਿਆਂ ਅਤੇ ਯੂਨੀਵਰਸਿਟੀਜ਼ ਦੇ ਵਿੱਚ ਖੇਡਾਂ ਦੇ ਨਾਲ-ਨਾਲ ਕਈ ਪ੍ਰੋਗਰਾਮ ਵੀ ਉਲੀਕੇ ਜਾ ਰਹੇ ਹਨ। ਪੂਰੇ ਮਸਲੇ ਤੇ ਜਦ ਡੀਆਈਜੀ ਰੋਪੜ ਰੇਂਜ ਨੀਲਾਂਬਰੀ ਜਗਦਲੇ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਵੀ ਜ਼ਰੂਰ ਸੁਣੋ।
ਅੱਜ ਇੱਥੇ ਤੁਸੀਂ ਸਾਰੇ ਜਾਣਦੇ ਹੋ, ਮਾਨਯੋਗ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਗਾਈਡਲਾਈਨਸ ਦੇ ਮੁਤਾਬਿਕ ਅਸੀਂ ਪੂਰੇ ਪੰਜਾਬ ਦੇ ਵਿੱਚ ਡਰੱਗਸ ਦੇ ਖਿਲਾਫ ਇਹ ਸਪੈਸ਼ਲ ਮੁਹਿੰਮ ਛੇੜੀ ਹੋਈ ਹੈ, ਜਿਹਦੇ ਮੁਤਾਬਿਕ ਅਸੀਂ ਡਰੱਗਸ ਦੇ ਕੋਹੜ ਨੂੰ ਪੰਜਾਬ ਚੋਂ ਜੜ੍ਹੋਂ ਖਤਮ ਕਰਨਾ ਹੈਗਾ। ਇਹ ਸਾਡਾ ਰਿਜ਼ੋਲਵ ਹੈ। ਉਸ ਰਿਜ਼ੋਲਵ ਦੇ ਤਹਿਤ ਅੱਜ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇਹ CASO ਮੁਹਿੰਮ ਅਸੀਂ ਛੇੜੀ ਹੋਈ ਹੈ। ਜਿਹੜੇ ਡਰੱਗਸ ਦੇ ਹੌਟਸਪੌਟ ਹੈਗੇ, ਉਹਨਾਂ ਦੀ ਘੇਰਾਬੰਦੀ ਅੱਜ ਕੀਤੀ ਹੋਈ ਹੈ ਔਰ ਘੇਰਾਬੰਦੀ ਕਰਕੇ ਸੀਨੀਅਰ ਆਫੀਸਰ ਸਾਰੇ ਇੱਥੇ ਫੀਲਡ ਦੇ ਵਿੱਚ ਉਤਰੇ ਹੋਏ ਹੈ ਔਰ ਜਿਹੜੇ ਹੌਟਸਪੌਟਸ ਹੈਗੇ, ਉਹਨਾਂ ਦੀ ਅੱਜ ਖਾਸ ਚੈਕਿੰਗ ਜੀਓਜ਼ ਦੇ ਅੰਡਰ ਟੀਮਸ ਲਗਾ ਕੇ ਆਪਾਂ ਕੀਤੀ ਹੋਈ ਹੈ। ਇੱਥੇ fatehgarh sahib ਜ਼ਿਲ੍ਹੇ ਦੇ ਅੰਡਰ ਇਹ ਜਿਹੜਾ ਮੰਡੀ ਗੋਬਿੰਦਗੜ੍ਹ ਏਰੀਆ ਹੈਗਾ, ਉੱਥੋਂ ਦੇ ਸੰਤ ਨਗਰ ਏਰੀਆ ਦੀ CASO ਆਪਰੇਸ਼ਨ ਹੁਣ ਖਤਮ ਹੋਈ ਹੈ ਤੇ ਇਸ ਤੋਂ ਇਲਾਵਾ ਟੋਟਲ 4 ਹੌਟਸਪੌਟਸ ਜਿਹੜੇ ਹੈਗੇ ਬੱਸੀ ਪਠਾਣਾ ਏਰੀਆ ਤੇ ਮੰਡੀ ਗੋਬਿੰਦ ਏਰੀਆ ਦੇ ਵਿੱਚ ਇੱਥੇ ਕੀਤੇ ਗਏ ਹੈ। ਉਹਦੇ ਵਿੱਚ 4 FIRs ਅੱਜ ਦਰਜ ਹੋਈ ਹੈ, 5 ਅਕਿਊਜ਼ਡ ਪਰਸਨਸ ਅਰੈਸਟ ਹੋਏ ਹੈ। ਇਹਦੇ ਵਿੱਚ 500 ਤੋਂ ਵੱਧ ਨਸ਼ੀਲੀਆਂ ਗੋਲੀਆਂ, ਇੰਜੈਕਸ਼ਨਸ, ਤੇ ਕੁਝ ਰਿਕਵਰੀ ਹੈਰੋਇਨ ਦੀ ਵੀ ਹੈਗੀ ਹੈ, 15 ਗ੍ਰਾਮ ਹੈਰੋਇਨ ਤੇ 1.25 ਲੱਖ ਰੁਪਏ ਦੀ ਡਰੱਗ ਮਨੀ ਦੀ ਵੀ ਰਿਕਵਰੀ ਹੋਈ ਹੈ ਅੱਜ। ਇਸ ਤੋਂ ਇਲਾਵਾ ਮੈਂ ਆਪ ਜੀ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਮੁਹਿੰਮ ਸਾਡੀ ਪਿਛਲੇ 5 ਦਿਨਾਂ ਤੋਂ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ ਤੇ ਅੱਗੇ ਵੀ ਲਗਾਤਾਰ ਚੱਲਦੀ ਰਹੂਗੀ ਜਦ ਤੱਕ ਇਹ ਨਸ਼ਿਆਂ ਦੀ ਜਿਹੜੀ ਬਿਮਾਰੀ ਹੈਗੀ ਹੈ ਪੂਰੀ ਤਰੀਕੇ ਨਾਲ ਖਤਮ ਨਹੀਂ ਹੋ ਜਾਂਦੀ ਹੈ ਉਦੋਂ ਤੱਕ। ਇਸ ਤੋਂ ਇਲਾਵਾ ਅਸੀਂ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਡਰੱਗ ਸਪਲਾਈ ਕਰਦੇ ਆ, ਵੱਡੇ ਲੈਵਲ ਦੇ ਡਰੱਗ ਸਪਲਾਇਰ ਹੈਗੇ ਆ, ਉਹਨਾਂ ਦੀ ਪ੍ਰੋਪਰਟੀਜ਼ ਵੀ ਜ਼ਬਤ ਕਰਵਾ ਚੁੱਕੇ ਹੈ ਤੇ ਕਰਵਾਵਾਂਗੇ, ਅੱਗੇ ਵੀ ਕਰਾਵਾਂਗੇ। ਪਿਛਲੇ 10 ਸਾਲਾਂ ਦੇ ਵਿੱਚ ਰੋਪੜ ਰੇਂਜ ਦੇ ਵਿੱਚ, ਜਿਹਦੇ ਵਿੱਚ ਤਿੰਨ ਜ਼ਿਲ੍ਹੇ ਆਉਂਦੇ ਆ, ਰੋਪੜ, fatehgarh sahib ਅਤੇ ਮੋਹਾਲੀ, ਇਹਦੇ ਵਿੱਚ ਅਸੀਂ ਟੋਟਲ 32 drug smugglers ਜਿਹੜੇ ਕਮਰਸ਼ੀਅਲ ਲੈਵਲ ਤੇ, ਵੱਡੇ ਲੈਵਲ ਤੇ ਡਰੱਗ ਸਪਲਾਈ ਕਰ ਰਹੇ ਸੀਗੇ, ਉਹਨਾਂ ਦੀ ਪ੍ਰਾਪਰਟੀ ਅਸੀਂ ਫਰੀਜ਼ ਜਾਂ ਜ਼ਬਤ ਕਰਵਾ ਚੁੱਕੇ ਹੈ ਔਰ ਉਹਦੀ ਵੈਲਿਊ ਜਿਹੜੀ ਹੈਗੀ ਉਹ ਕਰੀਬ ਕਰੀਬ 27 ਕਰੋੜ ਰੁਪਏ ਦੀ ਹੈਗੀ ਹੈ। ਹਾਂ, ਤੁਸੀਂ ਬਹੁਤ ਵਧੀਆ ਸਵਾਲ ਚੁੱਕਿਆ ਹੈਗਾ। ਇਹ ਸਿਰਫ ਐਨਫੋਰਸਮੈਂਟ ਤੱਕ ਸਾਡੇ ਐਫਰਟਸ ਸੀਮਿਤ ਨਹੀਂ ਹੈਗੇ ਹੈ। ਐਨਫੋਰਸਮੈਂਟ ਦੇ ਨਾਲ ਨਾਲ ਹੀ ਅਸੀਂ ਅਵੇਅਰਨੈਸ ਦਾ ਕੈਂਪੇਨ ਵੀ ਸਟੇਟ ਲੈਵਲ ਤੇ ਸਾਡਾ ਚੱਲ ਰਿਹਾ ਹੈਗਾ ਤੇ ਇਹ ਕੈਂਪੇਨ ਸਾਡਾ ਇੱਕ ਮਹੀਨੇ ਤੱਕ ਚੱਲਦਾ ਰਹੂਗਾ। ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਡੇਲੀ ਕੋਈ ਨਾ ਕੋਈ ਪ੍ਰੋਗਰਾਮ, ਸਪੋਰਟਸ ਦੇ ਇਵੈਂਟਸ ਚੱਲਦੇ ਰਹਿਣਗੇ, ਜਿਹਦੇ ਨਾਲ ਸਾਡੀ ਸਟੇਟ ਦਾ ਜਿਹੜਾ ਯੁਵਾ ਵਰਗ ਹੈ, ਯੂਥ ਵਰਗ ਹੈ, ਉਹ ਇਹਦੇ ਨਾਲ ਜੁੜੂਗਾ ਤੇ ਅਸੀਂ ਯੁਵਾ ਵਰਗ ਨੂੰ ਅਪੀਲ ਕਰਦੇ ਹੈ ਕਿ ਉਹ ਸਾਡੇ ਨਾਲ ਜੁੜਨ। ਇਸ ਤੋਂ ਇਲਾਵਾ ਪੁਲਿਸ ਦੇ ਵਿੱਚ ਹਰ ਸਾਲ ਹੁਣ ਭਰਤੀਆਂ ਹੋ ਰਹੀ ਹੈ ਤੇ ਅਸੀਂ ਉਹਨਾਂ ਨੂੰ ਅਪੀਲ ਕਰਦੇ ਹੈ ਕਿ ਇਹ ਭਰਤੀਆਂ ਲਈ ਵੀ ਤਿਆਰੀਆਂ ਕਰਨ, ਖੇਡਾਂ ਦੇ ਵਿੱਚ ਹੋਰ ਵੱਧ ਚੜ੍ਹ ਕੇ ਪਾਰਟੀਸਪੇਟ ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ।
ਤਾਂ ਖੈਰ, ਜਿਸ ਤਰੀਕੇ ਦੇ ਨਾਲ Punjab Police ਵੱਲੋਂ Operation CASO ਚਲਾਏ ਜਾ ਰਹੇ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਾਂ ਕਿ ਨਸ਼ਾ ਤਸਕਰੀ ਨੂੰ ਰੋਕਿਆ ਜਾ ਸਕੇ। ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਇਸ ਆਪਰੇਸ਼ਨ ਨੂੰ ਆਮ ਜਨਤਾ ਕਿਵੇਂ ਦੇਖਦੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।